ਖਹਿਰਾ ਸਾਹਿਬ ਨੇ ਉਹਨਾਂ ਦਾ ਹੱਕ ਮਾਰ ਕੇ ਇੱਥੇ ਆਏ। ਢੀਂਡਸਾ ਸਾਹਿਬ ਨੂੰ ਸਲਾਹਾਂ ਦਿੰਦੇ ਸੀ ਵੀ ਤੁਹਾਡੇ ਨਾਲ ਬਹੁਤ ਜ਼ਿਆਦਤੀ ਹੋਈ, ਵੀ ਤੁਸੀਂ ਜੀ ਸਾਡੇ ਨਾਲ ਆ ਜਾਓ। ਖਹਿਰਾ ਸਾਹਿਬ, ਤੁਹਾਨੂੰ ਢੀਂਡਸਾ ਸਾਹਿਬ ਵਾਲਾ ਧੱਕਾ ਤਾਂ ਦਿਖ ਗਿਆ ਤੇ ਜਿਹੜਾ ਤੁਸੀਂ ਗੋਲਡੀ ਜੀ ਨਾਲ ਕੀਤਾ ਉਹ ਨਹੀਂ ਦੇਖਿਆ।
ਇਹਨੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਇਲਜ਼ਾਮ ਲਾ ਰਹੇ ਨੇ ਕਿ ਜਦੋਂ ਢੀਂਡਸਾ ਦੀ ਟਿਕਟ ਕੱਟੀ ਗਈ ਸੀ ਤਾਂ ਖਹਿਰਾ ਨੂੰ ਹਮਦਰਦੀ ਆਈ, ਪਰ ਖੁਦ ਗੋਲਡੀ ਦਾ ਹੱਕ ਮਾਰ ਗਏ ਨੇ।
ਜਦੋਂ ਕੋਈ ਬੰਦਾ ਆਉਂਦਾ ਹੈ, ਕੋਈ ਲੀਡਰ ਆਉਂਦਾ, ਫਾਇਦਾ ਹੁੰਦਾ ਹੀ ਹੈ। ਨਾਲੇ ਗੋਲਡੀ ਜੀ ਤਾਂ ਉਹ ਨੇ ਜਿਹੜੇ ਵੀ ਟਿਕਟ ਦੇ ਸਭ ਤੋਂ ਮੇਨ ਦਾਅਵੇਦਾਰ ਸੀਗੇ ਕਾਂਗਰਸ ਦੇ, ਤੇ ਖਹਿਰਾ ਸਾਹਿਬ ਨੇ ਉਹਨਾਂ ਦਾ ਹੱਕ ਮਾਰ ਕੇ ਇੱਥੇ ਆਏ ਤੇ ਇੱਕ ਪਾਸੇ ਤਾਂ ਆਪ ਹੱਕ ਉਹਨਾਂ ਦਾ ਮਾਰਿਆ ਤੇ ਦੂਜੇ ਪਾਸੇ ਢੀਂਡਸਾ ਸਾਹਿਬ ਨੂੰ ਸਲਾਹਾਂ ਦਿੰਦੇ ਸੀ ਵੀ ਤੁਹਾਡੇ ਨਾਲ ਬਹੁਤ ਜ਼ਿਆਦਤੀ ਹੋਈ, ਵੀ ਤੁਸੀਂ ਜੀ ਸਾਡੇ ਨਾਲ ਆ ਜਾਓ। ਖਹਿਰਾ ਸਾਹਿਬ, ਢੀਂਡਸਾ ਸਾਹਿਬ ਦੇ ਨਾਲ ਮੈਂ ਬਿਲਕੁਲ ਮੰਨਦਾ ਜ਼ਿਆਦਤੀ ਹੋਈ। ਢੀਂਡਸਾ ਸਾਹਿਬ ਸ਼ਰੀਫ ਇਨਸਾਨ ਨੇ, ਮਿਹਨਤ ਵੀ ਉਹਨਾਂ ਨੇ ਕਹਿ ਲਓ ਵੀ ਬੜੀ ਜਿਹੜੀ ਹੈ ਪਿਛਲੇ ਸਮੇਂ 'ਚ ਕੀਤੀ, ਤੇ ਉਹਦੇ ਨਾਲ ਦਾ ਚਲੋ ਸੁਖਬੀਰ ਸਿੰਘ ਬਾਦਲ ਨੇ ਆਪ ਦੀ ਕ੍ਰੈਡੀਬਿਲਟੀ ਖਰਾਬ ਕੀਤੀ ਹੈ ਢੀਂਡਸਾ ਸਾਹਿਬ ਨੂੰ ਨਾ ਟਿਕਟ ਦੇ ਕੇ, ਕਿਉਂਕਿ ਸਿਆਸਤ ਦੇ ਵਿੱਚ ਤੁਸੀਂ ਕਿਸੇ ਸ਼ਰੀਫ ਬੰਦੇ ਨਾਲ ਇੱਦਾਂ ਕਰੋਗੇ ਤਾਂ ਕੱਲ੍ਹ ਨੂੰ ਕੌਣ ਤੁਹਾਡੇ ਨਾਲ ਜਿਹੜਾ ਜੁੜੂਗਾ। ਤੇ ਬਾਕੀ ਮੈਂ ਕਹੂੰਗਾ ਖਹਿਰਾ ਸਾਹਿਬ, ਤੁਹਾਨੂੰ ਢੀਂਡਸਾ ਸਾਹਿਬ ਵਾਲਾ ਧੱਕਾ ਤਾਂ ਦਿਖ ਗਿਆ ਤੇ ਜਿਹੜਾ ਤੁਸੀਂ ਗੋਲਡੀ ਜੀ ਨਾਲ ਕੀਤਾ ਉਹ ਨਹੀਂ ਦਿਖਿਆ, ਹਨਾ। ਚਲੋ ਢੀਂਡਸਾ ਸਾਹਿਬ ਨਾਲ ਤੁਹਾਡੇ ਨਾਲ ਕੀ ਆਉਣਾ ਸੀ, ਪਰ ਗੋਲਡੀ ਜੀ ਜਿਹੜੇ ਸਾਡੇ ਨਾਲ ਆ ਗਏ ਆ ਤੇ ਸਾਨੂੰ ਉਹਨਾਂ ਦੇ ਆਉਣ ਨਾਲ ਵਾਲਾ ਜਿਹੜਾ ਉਹ ਮਿਲੂਗਾ, ਤਾਕਤ ਮਿਲੂਗੀ ਤੇ ਅਸੀਂ ਹੋਰ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤਾਂਗੇ।
ਇਸ ਵਾਰ ਸੰਗਰੂਰ ਦੇ ਵਿੱਚ ਮੁਕਾਬਲਾ ਦਿਲਚਸਪ ਹੈ। ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਮੈਦਾਨ 'ਚ ਉਤਾਰਿਆ ਤਾਂ ਉਧਰ ਕਾਂਗਰਸ ਵੱਲੋਂ ਨੇ ਭੁਲੱਥ ਤੋਂ ਐਮਐਲਏ ਸੁਖਪਾਲ ਸਿੰਘ ਖਹਿਰਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਇਕਬਾਲ ਸਿੰਘ ਚੂੰਦਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ। ਸੁਖਪਾਲ ਸਿੰਘ ਖਹਿਰਾ ਸਣੇ ਹੋਰ ਸਾਰੇ ਲੀਡਰ ਆਪਣੀ ਜਿੱਤ ਦਾ ਦਮ ਭਰ ਰਹੇ ਨੇ, ਪਰ 1 ਮਈ ਨੂੰ ਸੰਗਰੂਰ ਤੋਂ ਕਾਂਗਰਸ ਦੇ ਲੀਡਰ ਦਲਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਇੱਕ ਵਾਰ ਮੁੜ ਤੋਂ ਕਾਂਗਰਸ ਦੀ ਫੁੱਟ ਜਗ ਜ਼ਾਹਿਰ ਹੋਈ। ਉਹਨਾਂ ਨੇ ਇਹ ਕਦਮ ਟਿਕਟ ਨਾ ਮਿਲਣ ਕਰਕੇ ਚੁੱਕਿਆ। ਗੋਲਡੀ ਨੇ ਖੁੱਲ੍ਹ ਕੇ ਪਹਿਲਾਂ ਹਾਈਕਮਾਨ ਖਿਲਾਫ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਫਿਰ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ।